ਹਾਲ ਕੀ ਨਾਮ ਤੁਹਾਡਾ ਜਸਬੀਰ ਸਿੰਘ ਕਿੱਥੋਂ ਰਹਿਮ ਲਿਆ ਅ ਰਤਨ ਸਿੰਘ ਚੌਂਗ ਨਵੀਂ ਵਾਦੀ ਫੈਜ਼ਬੁਰਾ ਕੀ ਗੱਲ ਹੋਈ ਯਾਰ ਬਾਟ ਗਰ ਪਾਜੀ ਕੱਲ ਐਕਚੁਅਲੀ ਨਾ ਤਾਈ ਦੇ ਬੇਟੇ ਦੀ ਇੰਗੇਜਮੈਂਟ ਹੀ ਉੱਥੇ ਅਸੀਂ ਬਿਆਸ ਗਏ ਆ ਸਵੇਰੇ 11:00 ਯਾਰਾਂ 11:30 ਵਜੇ ਚੱਲ ਗਏ ਆ ਠੀਕ ਹੈ ਤੇ ਅਸੀਂ ਉਧਰੋਂ ਆਏ ਆ 11:00 ਵਜੇ ਰਾਤ ਨੂੰ ਹਾਂਜੀ ਰਾਤ ਨੂੰ ਸਾਰੇ ਚੱਲ ਗਏ ਆ ਤੇ ਲੋਕ ਲਗ ਲਾ ਗਏ ਅਸੀਂ ਬਾਹਰ ਆਪਣੇ ਤੇ ਜਦੋਂ ਆਣ ਕੇ ਵੇਖਿਆ 11:00 ਵਜੇ ਕੀ ਹਾਲ ਲੰਬਰੀਆਂ ਲੰਬੂਰੀਆਂ ਖੁੱਲੀਆਂ ਇੱਧਰ ਵੇਖਿਆ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੋਲੀਆਂ ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੋਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਹੀ ਇਹ ਹੀ ਲੋਕ ਲੋਕ ਲਾ ਕੇ ਗਏ ਹਾਂ ਕੋਈ ਨਹੀਂ ਇੱਧਰ ਦੇਖੋ ਲੋਕ ਹੀ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਹੀ ਤੇ ਵਿੱਚ ਤਿੰਨ ਤਿੰਦੇ ਤਿੰਨ ਤੋਂ ਪਲੱਸ ਕੈਸ਼ ਹੀ ਸਾਡੇ ਕੋਲ ਤੇ 2 ਗੋਟੋਲੇ ਸੋਨਾ ਪਿਆ ਸੀ ਉਹ ਸਾਡਾ ਨਹੀਂ ਹੈਗਾ ਉਹ ਚੋਰੀ ਕੀਤਾ ਤੁਹਾਡੇ ਕੈਮਰੇ ਲੱਗੇ ਹੀ ਸੀ ਸੀਸੀਟੀਵੀ ਤੇ ਉਹਨਾਂ ਚ ਅਹੀਂ ਕਢਵਾਈ ਆ ਤੇ ਉਹ ਚ ਬੰਦੇ ਦੀ ਫੋਟੋ ਵੀ ਆਈ ਆ ਤੇ ਇਥੇ ਪੇਜ ਕੱਟ ਪਿਆ ਹੀ ਉਹਨਾਂ ਦਾ ਸੀਸੀਟੀਵੀ ਚ ਕੀ ਆਇਆ ਸੀਸੀਟੀਵੀ ਇਹ ਆਇਆ ਕਿ ਬੰਦਾ ਕੰਦ ਟੱਪਣ ਡਿਆ ਤੇ ਜਦੋਂ ਉਹ ਕੰਦ ਟੱਪਿਆ ਉਹ ਵੀ ਆਇਆ ਤੇ ਕਿੰਨੇ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਨੰਗ ਦਾ ਨੰਗ ਦਾ ਰਿਆ ਤੇ ਵਿੰਦਾ ਰਿਆ ਉਹ ਵੀ ਆਇਆ ਤੇ ਜਦੋਂ ਕੰਦ ਟੱਪੀ ਜਦੋਂ ਉਹ ਗਿਆ ਆ ਉਹ ਵੀ ਆਇਆ ਕੋਈ ਬੰਦਾ ਪਛਾਣ ਚ ਆਇਆ ਬੰਦਾ ਲਾਗੇ ਕਿ ਮੱਲੇ ਵਾਲੇ ਦਾ ਵਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ ਹਾਂਜੀ ਪੁਲਸ ਵਾਲੇ ਮੌਕੇ ਤੇ ਦਿਖਾ ਸਕਦੇ ਪੁਲਸ ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ ਉਦੋਂ ਪੁਲਸ ਵਾਲਿਆਂ ਨੇ ਚੌਂਕੀ ਗਏ ਅਸੀਂ ਇਹ ਫੈਜ਼ਬura ਫੈਜ਼ਬura ਚੌਂਕੀ ਪੈਂਦੀ ਆ ਤੇ ਉੱਥੇ ਹੀ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ ਕਿੰਨੇ ਚਿਰ 12 ਵਜੇ ਅੱਛਾ ਕਿੰਨੇ ਚਿਰ ਕਿੰਨਾ ਟਾਈਮ ਚੌਂਕੀ ਤੇ ਖੜੇ ਰਹਦੇ ਸੀ ਕਾਫੀ ਦਾ 15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ ਤੇ ਉੱਥੇ ਦਰਵਾਜ਼ਾ ਦਰਬੂਜਾ ਖੜਕਾਇਆ ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ ਫੋਨ ਵੀ ਕੀਤਾ ਫੋਨ ਵੀ ਨਹੀਂ ਲੱਗਾ ਤੇ ਕਾਫੀ ਦਰਵਾਜ਼ਾ ਵੀ ਖੜਕਾਇਆ ਨਹੀਂ ਉਹਨਾਂ ਨੇ ਆਏ ਨਹੀਂ ਵਾਰ ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ ਉੱਥੇ ਵੀ ਕਾਲ ਨਹੀਂ ਹੋਈ ਕਾਲ ਕੱਟ ਹੀ ਜਾਂਦੀ ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ ਐਸਐਚਓ ਸਾਹਮਣੇ ਸਾਡੀ ਹਰਖ ਕੀਤੀ ਉੱਥੇ ਕਿਸ ਤਰ੍ਹਾਂ ਦੇ ਦਿੰਦੇ ਦਿਹਾੜੇ ਇੱਕ ਸ਼ੋਰੀ ਕਰ ਜਾਣਾ ਘਰੇ ਘਰਾਂ ਚੋਂ ਕਾਰਿਆ ਬਾਜ਼ਾਰ ਇੰਨਾ ਵਗਦਾ ਕਿਸ ਤਰ੍ਹਾਂ ਦੇ ਦਿੰਦੇ ਚੀਜ਼ੋ ਪੱਜੀ ਵੀ ਭਾਈ ਕਰਨਾ ਤੇ ਚਾਹੀਦਾ ਵੇਖੋ 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ ਕੋਈ ਪਿੰਡ ਦਾ ਹੋਵੇ ਤਾਂ ਚਲੋ ਫਿਰ ਵੀ ਮੰਨਦੇ ਆਂ ਇਹ ਸ਼ਹਿਰ 'ਚ ਹੈਗਾ ਜੇ ਪੁਲਿਸ ਨਹੀਂ ਸਾਡਾ ਸਾਥ ਦੇਉਗੀ ਤਾਂ ਸਾਥ ਕਿੰਨੇ ਦੇਣਾ ਵੇਖੋ ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ ਕੋਈ ਰਾਤ ਹੋਵੇ ਤੇ ਚਲੋ ਹੁੰਦਾ ਲੱਗੇ ਵੀ ਨਾਲੇ ਆਂਡੀ ਗਵਾਂਡੀ ਬਿਲਕੁਲ ਲੱਗੇ ਸਾਡੇ ਆਹ ਤੇ ਗਵਾਂਡੀ ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆ ਬੰਦੇ ਦੇ ਭਾਜੀ ਸ਼ੱਕ ਦੇ ਸਾਨੂੰ ਵੇਖੋ ਅੱਡੇ ਅਸੀਂ ਕੈਮਰੇ 'ਚ ਹੋਂਸਾਫ ਵੀਡੀਓ ਆਂਡੀ ਉਹਦੀ ਸ਼ੱਕ ਦੇ ਹੀ ਹੁਰਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ ਹਾਂਜੀ ਹਾਂਜੀ ਬੜੀ ਕੀ ਨਾ ਜੀ ਹਾਂਜੀ ਜਸਵੰਦਰ ਸਿੰਘ ਜੀ ਆ ਨਾਲ ਦਾ ਸਾਡਾ ਘਰ ਆ ਭਰਾਵਾਂ ਵਾਂਗੂ ਸਾਡੀ ਨੰਗੀ ਦੂਹਾਂ ਦੀ ਸਾਰੀ ਮੁੰਬਰੀ ਮੱਜਾਂ ਚ ਆ ਰੀਆਂ ਇਕੱਠੇ ਨੰਗੇ ਆ ਕੋਈ ਐਹੋ ਜੀ ਗੱਲਬਾਤ ਨਹੀਂ ਚਾਬੀਆਂ ਸਾਨੂੰ ਦੇ ਜਾਂਦੇ ਜਰੋ ਵਿਚਾਰੇ ਜਾਂਦੇ ਜਾਂ ਇਹਨਾਂ ਨੂੰ ਕਰਜੇ ਦਾ ਵਿਚਾਲਾ ਖਿਆਲ ਰੱਖਿਓ ਕੱਲ ਚੋਰੀ ਹੋਈ ਹੈ ਕੀ ਇਹ ਦਾ ਮਾਮਲਾ ਰਸਕ ਚੋਰੀ ਪਹਿਲਾਂ ਜੀ ਵੇਖੋ ਚਾਰ ਪੰਜ ਵਾਰੀ ਮੁੰਡੇ ਆਣ ਨੰਗੇ ਆ ਗਲੀ ਤੇ ਸਾਡੇ ਮਾਤਾ ਜੀ ਸਾਡੇ ਨਾਲ ਦੇ ਬੰਦੇ ਆ ਸਬਜੀ ਪਾਜੀ ਦੀ ਤੇ ਮੈਂ ਵੀ ਉਥੇ 12 ਵਜੇ ਤੱਕ ਡਿਊਟੀ ਲਾ ਕੇ ਉਹਨਾਂ 12 ਵਜੇ ਤੋਂ ਬਾਅਦ ਮੈਂ ਸੌਣਾ ਚਾਰ ਵਜੇ ਮੈਂ ਉੱਠਦਾ ਮੈਂ ਮੇਰਾ ਕੱਪੜੇ ਦਾ ਕੰਮ ਆ ਤੇ ਬਾਅਦ ਚ 4-5 ਵਜੇ ਨੰਗੇ ਤੇ ਮੈਂ ਹੋਰ ਕਿਹਾ ਮੈਂ ਬੰਦੇ ਕਿੱਧਰ ਜਾਣ ਦੇ ਆ ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਹੀ ਸੌਂਗੇ ਆ ਤੇ ਬਾਅਦ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉਥੇ ਨੁਕਰ ਦੇ ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ ਆ ਚੀਜ਼ ਹੋਈ ਆ ਪਹਿਲਾਂ ਇੱਧਰ ਕਰਦੇ ਰਹੇ ਹਾਂਜੀ ਪਹਿਲਾਂ ਰੇਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਕਿੰਨੇ ਬੰਦੇ ਸੀ ਦੋ ਹੀ ਉਹਦੇ ਇਲਾਕੇ ਦੇ ਸੀ ਇਲਾਕੇ ਦੇ ਆ ਇੱਕ ਤੇ ਸਾਡੇ ਲੱਗੇ ਆ ਜੀ ਉਹਨੇ ਤੇ ਮੈਂ ਠੇਕਾ ਦਿੱਤਾ ਰੰਗਦਾ ਤੇ ਮੇਰੀ ਤਾਰ ਦੋਤਾ ਹੀ ਆਦੀ ਚੁੱਕ ਕੇ ਲੈ ਗਏ ਸੀ ਬੰਡਲ ਤੇ ਮੈਨੂੰ ਬਾਅਦ ਪਤਾ ਲੱਗਾ ਜਦੋਂ ਵੇਖ ਵੀ ਗਈ ਕਿ ਨਸ਼ਾ ਨਸ਼ਾ ਕਰਦੇ ਨਸ਼ਾ ਕਰਦੇ ਸੀ ਇਹ ਜੀ ਤੇ ਮੈਂ ਗਾ ਤੋ ਇਹ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਦੇ ਵੜ ਜਿਓ ਕੰਮ ਤੇ ਬੜੀ ਦੂਰ ਦੀ ਗੱਲ ਆ ਹੁਣ ਜਿਹੜਾ ਬੰਦਾ ਰਾਤ ਬਰਾਮਤ ਕੀਤਾ ਜਾਂ ਪੁਲਿਸ ਵੀ ਫੜਾਇਆ ਕਿਹੜਾ ਬੰਦਾ ਆ ਉਹ ਆ ਨਾਲ ਦਾ ਗਵਾਂਡੀ ਆ ਜੀ ਪੰਦਾਜੀ ਕਰਾਂ ਦਾ ਉਹਰ ਨਾਲ ਪੂਰਾ ਸੇਫਟ ਕੱਲ ਉਹ ਪੰਜ ਗੇੜੇ ਲੰਗੇ ਉਹ ਮੁੰਡੇ ਦੇ ਨਾਲ ਪਹਿਲੇ ਵੀ ਕਿ ਉਹਨਾਂ ਦੇ ਘਰ ਦੇ ਲਾਗੇ ਬਨੇ ਕਿਸੇ ਦੇ ਘਰ ਚੋਰੀ ਹੋਈ ਚੋਰੀਆਂ ਦੇ ਵੇਖੋ ਬੜੀਆਂ ਹੁੰਦੀਆਂ ਵਾਂ ਜੀ ਕਰਦੇ ਆ ਉਹ ਮੁੰਡੇ ਦੇ ਪੈਣੀ 11 ਪਰਚੇ ਆ 11 ਚੋਰੀਆਂ ਨੇ ਕੀਤੇ ਜਿਹੜਾ ਬੰਦਾ ਕੈਮਰੇ ਚ ਆ ਗਿਆ ਉਹ ਤਾਂ ਮੈਂ ਤੁਹਾਨੂੰ ਮੂੰਹ ਤੇ ਕਹਦਾ ਕਿ ਬੰਦਾ ਛਾਦਰ ਬੜਾ ਤਗੜਾ ਚੋਰ ਆ ਜੇ ਇਹ ਲੈ ਵੀ ਬੜੀ ਵਰੀ ਉਹ ਆਇਆ ਉਹ ਇੱਕ ਵਾਰੀ ਨਹੀਂ ਬੜੀ ਵਾਰੀ ਮੈਂ ਤਾਂ ਕਿ ਪੂਰੀ ਕਰੋ ਜਿਹੜੀ ਇਹੋ ਜੀ ਕਰੋ ਗਾਂ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਝ ਉਹ ਕੋਈ ਫੜਾ ਫੜਾ ਕੇ ਇਧਰੋਂ ਕੱਢਦੇ ਇਧਰੋਂ ਹੀ ਕੱਢਦਾ ਤੇ ਫੜਾ ਕੇ ਸਾਡੇ ਫੜਾਏ ਦਾ ਜਿਹੜੇ ਬੰਦੇ ਤੁਸੀਂ ਫੜਾਏ ਨਹੀਂ ਥਾਣੇ ਸਾਰੇ ਗਏ ਨੇ ਮੈਂ ਤੇ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਅਗਰ ਚਲੋ ਤਰੌਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਕਰਕੇ ਹੋਇਆ ਤੇ ਮੈਨੂੰ ਤੇ ਵਿਚਾਰੇ ਸੇਰੇ ਨੇ 7 ਵਜੇ 6 ਵਜੇ ਖਾਇਆ ਬੂਆ ਤੇ ਕੋ ਭਰਾਇਆ ਤੇ ਮੈਂ ਆਪਸ ਕੋ ਲੀੜੇ ਨਹੀਂ ਪਾਇਆ ਤੇ ਮੈਂ 7-8 ਮੈਨੂੰ ਕਹਿੰਦਾ ਚੋਰੀ ਹੋ ਗਈ ਮੈਂ ਤੇਰਾ ਬੰਦਾ ਫੜਾਇਆ ਪੁਲਿਸ ਨੇ ਫੜਾਂਗੇ ਨਹੀਂ ਤੁਸੀਂ ਆ ਫੜਾਇਆ ਬੰਦਾ ਕਿਹੜਾ ਜੀ ਇਹ ਸਵੇਰੇ ਆਪ ਅਸੀਂ ਚੁੱਕਿਆ ਸਰੇ 6 ਵਜੇ ਸਾਢੇ 6 ਵਜੇ ਕਰੋ ਉਹਨੇ ਜਾ ਕੇ ਦੂਜਾ ਨੰਗਲੀ ਭੱਟਿਓ ਬੰਦੇ ਨੂੰ ਫੜਾ ਤੋ ਘਰੋਂ ਫਰਾਰ ਹੋ ਗਿਆ ਔਰੇ ਭਰਾ ਨੂੰ ਚੁੱਕਿਆ ਭੂਆ ਦੇ ਬੁੱਤ ਨੂੰ 5000 ਰੁਪਿਆ ਦੇ ਗਿਆ ਮਾਮੇ ਦਾ ਪੁੱਤ ਆਪਣੀ ਭੂਆ ਦਾ ਹੀ ਉਹਨੂੰ 5000 ਦੇਗਾ ਤੇ ਉਹ ਬੰਦਾ ਸ਼ਾਦਰ ਘਰੋਂ ਫਰਾਰ ਆ ਜਿੰਨੇ ਅਸਲ ਚੋਰੀ ਕੀਤੀ ਲੱਗਦਾ ਇਹ ਕੰਮ ਪੁਲਿਸ ਦਾ ਹੀ ਫੜਨ ਦਾ ਨਹੀਂ ਕੰਮ ਕੀਤਾ ਜੀ ਨਹੀਂ ਕੰਮ ਤੇ ਵੇਖੋ ਹੋ ਰਾਇਆ ਚ ਸਨਾਈਦ ਕਰਨ ਆ ਵੇਖੋ ਸਾਡੇ ਲਾਗੇ ਚੋਰੀ ਹੋਈ ਸੀ ਨਾ ਉਹਨਾਂ ਗੋਰੇ ਉਹਨਾਂ ਦੀ ਸਨਾਈ ਹੋਈ ਸੀ ਨਾ ਤੇ ਕੱਲ ਨੇ ਅਜੇ ਤੱਕ ਬੰਦੇ ਬਾਹਰ ਨਹੀਂ ਆਏ ਪੈਸਾ ਵੀ ਉਹਨਾਂ ਨੂੰ ਮਿਲ ਗਿਆ ਸਮਾਨ ਮਿਲ ਕੋ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ ਪੂਰੀ ਕਰੋ ਫਿਰ ਮਾਮਲਾ ਜਿਹੜਾ 5 ਰੇ ਮੇਜ ਸਿੰਘ ਪਰਵਾਰਸ਼ਮਿਤ ਰਹਿ ਰਿਹਾ ਸੀ ਆਪਣੇ ਤੇ ਉਹ ਕੱਲ ਕੇ ਆਪਣੇ ਇੱਕ ਫੰਕਸ਼ਨ ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਦ ਟਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ 3 ਲੱਖ 20 ਹਜ਼ਾਰ ਰੁਪਏ ਤੇ 340000 ਤੇ ਕੁਛ ਉਹਨਾਂ ਦੇ ਆਪਣਾ ਗਿਆਨੇਸ਼ੀ ਸੋਨੇ ਤੋਂ ਚੋਰੀ ਕਰਕੇ ਲੈ ਗਿਆ ਜਦੋਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਆ ਸੀਜੀਪੀ ਫੋਰ ਦੇ ਅਧਾਰ ਤੇ ਬੰਦਾ ਜਲਦ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਆ ਕੇ ਹੋਈ ਪਰਿਵਾਰ ਜਿਹੜੇ ਪਰਿਵਾਰ ਕੱਲ੍ਹ ਸ਼ਿਸ਼ਕਸ਼ੇਤਰ ਦੇ 11 ਵਜੇ ਗਏ ਰਾਤ 10:30 ਵਜੇ ਵਾਪਸ ਆਏ ਸੀਗੇ ਉਹ ਇਹਨਾਂ ਜਲਦ ਜਲਦ ਫੜ ਲਿਆਣਾ ਜੀ ਤੇਨੂੰ ਕਿ ਗ੍ਰਿਫਤਾਰ ਕਰ ਲਈ ਜਾਊਗੀ ਸਰ ਪਰਿਵਾਰ ਨੇ ਕਿਹਾ ਰਾਤ ਚੌਂਕੀ ਦਾ ਦਵਾਕ ਖੋਲ੍ਹਦੇ ਨੇ ਕਿਸੇ ਨੇ ਖੋਲ੍ਹਿਆ ਨਹੀਂ ਦਵਾਖਾ ਰਾਤੀ ਮੌਜੂਦ ਨਾ ਦੋ ਵੇਖੋ ਜੀ ਕਿ ਅੱਲਾ ਮਰਾਜਮ ਸੀਗਾ ਰਾਤ ਉਹਨਾਂ ਉਹਨਾਂ ਨੇ ਉਹਨਾਂ ਨੇ ਹੀ ਮੁਰਗੇ ਸਾਨੂੰ ਥਾਣੇ ਦੱਸਿਆ ਥਾਣੇ ਉਹ ਰਾਜਵੀਰ ਸਿੰਘ ਐਸੇ ਹੀ ਗਏ ਸੀਗੇ ਉਹਨਾਂ ਨੇ ਉਹ ਵੀ ਮੌਕੇ ਤੇ ਗਏ ਸੀ ਕੋ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੁੱਲ ਜੀਓ ਹੁਣ ਆਪਣਾ ਕੀ ਕਾਰਵਾਈ ਕੀਤੀ ਹੈ ਅਸੀਂ ਸੀਸੀਟੀਵੀ ਫੋਟੋ ਜੀ ਵੇਖਣ ਦਾ ਹੈ ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਪਤਾ ਜਿਹੜੇ ਗੁਫਤਾਰ ਕਰ ਲਾਂਗੇ ਚੋਰੀ ਜਿਹੀ ਟ੍ਰੇਸ ਹੋ ਜੂਗੀ